ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਨੇੜਲੇ ਪਿੰਡ ਸੇਖਪੁਰਾ ਵਿਖੇ ਜ਼ਮੀਨ ਦੇ ਝਗੜੇ ਤੇ ਚੱਲਦਿਆਂ ਸਕੇ ਭਰਾਵਾਂ ਵੱਲੋਂ ਆਪਣੇ ਹੀ ਭਰਾ ਨੂੰ ਮੌਤ ਦੇ ਘਾਟ ਉਤਾਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੇ ਤਲਵੰਡੀ ਸਾਬੋ ਦੀ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਤਲਵੰਡੀ ਸਾਬੋ ਦੀ ਮੋਰਚਰੀ ਵਿੱਚ ਰਖਵਾ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਕੀ ਕਿਹਾ ਮ੍ਰਿਤਕ ਦੇ ਵਾਰਸਾਂ ਤੇ ਤਲਵੰਡੀ ਸਾਬੋ ਦੀ ਪੁਲਿਸ ਨੇ, ਤੁਹਾਨੂੰ ਸੁਣਾਉਂਦੇ ਹਾਂ ਕੀ ਕਿਹਾ ਉਹਨਾਂ ਦੇ ਜ਼ੁਬਾਨੀ।
ਕੀ ਨਾਂ ਤੁਹਾਡਾ ਮਾਤਾ ਜੀ?
ਸ਼ਿੰਦਰ ਕੌਰ ਹੈ ਜੀ।
ਕੀ ਮਸ- ਪਿੰਡ ਕਿਹੜਾ ਜੀ?
ਪਿੰਡ ਅਸੀਂ ਰਹਿੰਦੇ ਮੌੜ ਹੈ ਜੀ ਤੇ ਰੌਲਾ ਸਾਡਾ ਸ਼ੇਖਪੁਰੇ ਸੀ।
ਹੂੰ।
ਪਿੰਡ ਸਾਡਾ ਜੱਦੀ ਸ਼ੇਖਪੁਰਾ ਹੈ।
ਕੀ ਮਸਲਾ ਹੋਇਆ ਜੀ?
ਮਸਲਾ ਸੀ ਜੀ, ਸਾਨੂੰ ਉਹ ਬੰਦਿਆਂ ਨੇ, ਜੱਗੇ ਸਿੰਘ ਵਰਗਿਆਂ ਨੇ ਜ਼ਮੀਨ ਦੇਤੀ ਦੋ ਕਨਾਲਾਂ ਪਏ, ਜੱਗਾ ਸਿੰਘ, ਮੇਘਾ ਸਿੰਘ, ਜਗਦੀਪ ਸਿੰਘ।
ਹੂੰ।
ਹੁਣ ਉਹ ਧੱਕੇ ਨਾਲ ਉਹ ਉਹਦਾ ਕਬਜ਼ਾ ਸਾਥੋਂ ਮੰਗਦੇ ਸੀ।
ਹੂੰ।
ਅਸੀਂ ਝੋਨਾ ਲਾਉਣ ਲੱਗੇ ਤਾਂ ਆ ਕੇ ਉਹਨਾਂ ਨੇ ਬਾਹਰੋਂ ਬੰਦੇ ਬੁਲਾ ਕੇ ਤਾਂ ਜੈਬ ਸਿੰਘ ਦੀ ਕੁੱਟਮਾਰ ਕਰੀ, ਗੰਡਾਸਿਆਂ ਨਾਲ, ਕੁਹਾੜੀਆਂ ਨਾਲ, ਤਲਵਾਰਾਂ ਨਾਲ।
ਹੂੰ।
ਕੁੱਟਮਾਰ ਕਰਨ ਤੋਂ ਬਾਅਦ ਜਿਹੜੇ ਅਣਪਛਾਤੇ ਬੰਦੇ ਸੀ, ਉਹ ਜਿਹੜੀ ਲੇਬਰ ਝੋਨਾ ਲਾਉਣ ਆਈ ਸੀ ਉਹਨਾਂ ਦੇ ਮਗਰ ਪੈ ਗਈ, ਉਹ ਵੀ ਭੱਜ ਗਏ। ਜਦੋਂ ਸਾਡੇ ਮਗਰ ਪੈ ਗਏ, ਅਸੀਂ ਵੀ ਭੱਜ ਕੇ ਜਾਨ ਬਚਾਈ। ਪਰ ਜੈਬ ਸਿੰਘ ਨੂੰ ਕੁੱਟਮਾਰ ਕਰਕੇ ਜੱਗੇ ਸਿੰਘ, ਜੱਗਾ ਸਿੰਘ, ਮੇਘਾ ਸਿੰਘ, ਦਰਸ਼ਨ ਸਿੰਘ, ਜਗਦੀਪ ਸਿੰਘ, ਗੁਰਸੇਵਕ ਸਿੰਘ ਇਹਨੂੰ ਘਰੇ ਲੈ ਗਏ ਆਪਦੇ, ਜੱਗੇ ਸਿੰਘ ਦੇ ਘਰੇ ਲੈ ਗਏ। ਜੱਗੇ ਸਿੰਘ ਦੇ ਘਰੇ ਲਿਜਾ ਕੇ ਪਤਾ ਨਹੀਂ ਕੀ ਕਰਿਆ। ਬਸ ਉਹ ਤੋਂ ਬਾਅਦ ਅੱਧੇ ਘੰਟੇ ਬਾਅਦ ਬਾਹਰ ਨਿਕਲੇ। ਬਾਹਰ ਨਿਕਲ ਕੇ ਬਲਜਿੰਦਰ ਸਿੰਘ, ਬੇਗੇ ਸਿੰਘ ਦਾ ਬੇਟਾ ਸੀ, ਉਹਨੂੰ ਕਹਿੰਦੇ ਆਪਦੇ ਚਾਚਾ ਜੀ ਨੂੰ ਲੈ ਜਾ, ਅਸੀਂ ਇਹ ਤਾਂ ਮਾਰਤਾ। ਜਦੋਂ ਉਹਨੇ ਹਾਂ ਦੱਸਿਆ, ਉਹਨੇ ਗੱਡੀ 'ਚ ਪਾਇਆ, ਹਸਪਤਾਲ 'ਚ ਲਿਆਂਦਾ। ਹਸਪਤਾਲ 'ਚ ਲਿਆਉਣ ਸਾਰ ਉਹ ਦਮ ਤੋੜ ਗਿਆ।
ਹੂੰ। ਇਹ ਮਤਲਬ ਕਤਲ ਹੀ ਹੋਇਆ ਇੱਕ ਤਰ੍ਹਾਂ ਦਾ?
ਕਤਲ ਕਰਿਆ ਜੀ, ਕਤਲ ਕਰਿਆ ਪੰਜ ਜਣਿਆਂ ਨੇ, ਸਾਡੇ ਅੱਖੀਂ ਦੇਖਦੇ ਕਰਿਆ ਜੀ।
ਹੂੰ।
ਅਸੀਂ ਅੱਖੀਂ ਦੇਖੀ ਜਾਂਦੇ ਹਾਂ, ਭੱਜਦੇ ਹਾਂ ਨਾ ਅਸੀਂ ਉਹਦੇ ਕੰਨੀ ਦੇਖਦੇ ਹਾਂ। ਇਹ ਬੰਦਿਆਂ ਨੇ ਕਿਰਪਾਨਾਂ ਨਾਲ, ਗੰਡਾਸਿਆਂ ਨਾਲ ਤੇ ਕੁਹਾੜੀ ਉਹਦੇ ਮਾਰੀ ਆ ਗਲ 'ਚ, ਕਿਰਚਾਂ ਮਾਰੀਆਂ, ਬਹੁਤ ਮੰਦੀ ਹਾਲਤ ਨਾਲ
ਹੂੰ।
ਉਹਦਾ ਪਿਆ ਹੀ ਹੈ ਜੀ, ਦੇਖ ਲਓ।
ਉਹਦਾ ਕਰਿਆ।
ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਮੰਗ ਆ ਜੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਬੱਚੇ ਕਿੰਨੇ ਆ ਤੁਹਾਡੇ ਪਿੱਛੇ?
ਬੱਚੇ ਦੋ ਬੇਟੇ ਆ ਜੀ ਸਾਡੇ।
ਅੱਛਾ।
ਤੇ ਪਰ ਇੱਕ ਬੁੱਧਾ ਕੌਰ ਆ, ਉਹ ਐਂ ਕਹਿੰਦੀ ਆ, ਕਹਿੰਦੀ ਮੈਂ ਤੈਨੂੰ ਵੜਨ ਨਹੀਂ ਦਿੰਦੀ, ਸ਼ੇਖਪੁਰ ਚ ਮਰਵਾ ਕੇ ਹਟੂੰਗੀ।
ਹੂੰ। ਹੂੰ।
ਪਰ ਜੋ ਸਾਡਾ ਇੱਥੇ ਘਰ ਵੀ ਹੈ, ਰਜਿਸਟਰੀ ਵਾਲਾ ਮੇਰਾ ਘਰ ਹੈ, ਜਿਹੜੇ ਦੀ ਮੇਰੇ ਨਾਂ ਰਜਿਸਟਰੀ ਹੈ ਘਰ ਦੀ, ਤੇ ਬਾਕੀ ਮੇਰਾ ਸਮਾਨ ਵੀ ਜਿਹੜਾ ਹੁੰਦਾ ਮਾਤਾ ਦਾ ਦਿੱਤਾ, ਉਹ ਵੀ ਮੇਰਾ ਇੱਥੇ ਹੀ ਪਿਆ ਹੈ।
ਹੂੰ। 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 ਹੂੰ।
ਜਦੋਂ ਇੱਥੇ ਹੀ ਹੈ, ਪਰ ਰਹਿੰਦੇ ਸੀ ਅਸੀਂ ਮੌੜ, ਪਰ ਇੱਥੋਂ ਮੈਂ ਕੁਝ ਨਹੀਂ ਲੈ ਕੇ ਗਈ। ਬੁੜੀਆਂ ਦਾ ਘਰੇਲੂ ਸਮਾਨ ਮੇਰਾ ਸਾਰਾ ਇੱਥੇ ਹੈ। ਹੁਣ ਮੈਨੂੰ ਬੁੱਧਾ ਕੌਰ ਵੀ ਕਹਿੰਦੀ ਹੈ ਵੀ ਤੈਨੂੰ ਵੀ ਮਰਵਾ ਕੇ ਛੱਡੂੰਗੀ, ਮੈਂ ਤੈਨੂੰ ਇੱਥੇ ਵੜਨ ਨਹੀਂ ਦਿੰਦੀ।
ਮੰਗ ਹੁਣ ਤੁਹਾਡੀ ਕੀ ਹੈ? ਮਤਲਬ ਵੱਡੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਪੁਲਿਸ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਉਹ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਸਰ, ਜਿਹੜਾ ਇਹ ਪਿੰਡ ਸ਼ੇਖਪੁਰੇ ਮ- ਵਾਕਿਆ ਹੋਇਆ, ਮਰਡਰ ਹੋਇਆ ਸਰ, ਪਲੀਜ਼ ਉਹਦੇ ਬਾਰੇ ਜਾਣਕਾਰੀ ਦਿਓਗੇ ਕੋਈ?
ਇਹ ਕੱਲ ਇੱਕ ਜਿਹੜਾ ਹੈਗਾ ਝਗੜਾ ਹੋਇਆ ਸੀਗਾ ਕੱਲ ਸ਼ਾਮ ਤੋਂ ਸਾਢੇ ਛੇ ਸੱਤ ਵਜੇ, ਜਿਹਦੇ ਵਿੱਚ ਇੱਕ ਕੋਈ ਅਜੈਬ ਸਿੰਘ ਨਾਮ ਦੇ ਬੰਦੇ ਦੀ ਜਿਹੜੀ ਹੈਗੀ ਹੈ ਮੌਤ ਹੋਈ ਹੈ, ਜਿਹਨੂੰ ਇਹਦੇ ਭਰਾਵਾਂ ਨੇ ਤੇ ਦਰਸ਼ਨ ਸਿੰਘ ਵਗੈਰਾ ਨੇ ਜਿਹੜਾ ਹੈਗਾ ਰਲ ਕੇ ਆਪਸ ਦੇ ਵਿੱਚ ਸੱਟਾਂ ਮਾਰੀਆਂ, ਜਿਹਦੇ ਨਾਲ ਇਹਦੀ ਜਿਹੜੀ ਮੌਤ ਹੋ ਗਈ। ਇਹਨਾਂ ਦਾ ਜਿਹੜਾ ਦੋ ਕਨਾਲਾਂ ਦਾ ਕੋਈ ਜ਼ਮੀਨ ਦਾ ਰੌਲਾ ਚੱਲਦਾ ਸੀਗਾ, ਜਿਹਦੇ ਸਬੰਧ 'ਚ ਜਿਹੜੀ ਇੱਕ ਧਿਰ ਜਿਹੜੀ ਮਰਨ ਵਾਲੀ ਹੈਗੀ ਹੈ ਅਜੈਬ ਸਿੰਘ ਤੇ ਉਹਦੇ ਅਮ, ਬੱਚੇ ਵਗੈਰਾ ਜਿਹੜੇ ਹੈਗੇ ਆ ਝੋਨਾ ਲਾਣ ਆਏ ਸੀਗੇ, ਤੇ ਜਿਹਦੇ ਸਬੰਧ 'ਚ ਇਹਨਾਂ ਦਾ ਖੇਤਾਂ 'ਚ ਝਗੜਾ ਹੋ ਗਿਆ, ਜਿੱਥੋਂ ਜਿਹੜਾ ਇਹ ਮੇਘ ਸਿੰਘ ਪਾਰਟੀ ਜਿਹੜੀ ਹੈਗੀ ਇਹਨੂੰ ਚੱਕ ਕੇ ਲੈ ਗਏ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਾ ਕੇ ਇਹਦੇ ਸੱਟਾਂ ਮਾਰ ਕੇ ਜਿਹੜਾ ਹੈਗਾ ਇਹਦਾ ਮਰਡਰ ਕਰਤਾ।
ਸਰ, ਅੱਗੇ ਕੀ ਕਾਰਵਾਈ ਕਰ ਰਹੇ ਹੋ ਜੀ ਇਸ ਤੇ?
ਇਹਦੇ ਵਿੱਚ ਜਿਹੜੀ ਹੈਗੀ ਆ ਅਸੀਂ ਮੁਕੱਦਮਾ ਦਰਜ ਕਰ ਕੀਤਾ ਹੈਗਾ ਧਾਰਾ ਇੱਕ ਸੌ ਚਾਲੀ ਬੀ ਐਨ ਐਸ, ਇੱਕ ਸੌ ਤਿੰਨ ਬੀ ਐਨ ਐਸ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ ਬੀ ਐਨ ਐਸ ਤੇ ਚਾਰ ਸੌ ਸਤਾਈ ਬੀ ਐਨ ਐਸ ਦੇ ਅਧੀਨ ਜਿਹੜਾ।
ਸਰ, ਇਹਦੇ 'ਚ ਕੋਈ ਦੋਸ਼ੀ ਗ੍ਰਿਫਤਾਰ ਹੋਇਆ ਹੈਗਾ ਅਜੇ ਤੱਕ?
ਨਹੀਂ, ਦੋਸ਼ੀ ਹਲੇ ਇਹਦੇ ਵਿੱਚ ਰੇਡਾਂ ਕੀਤੀਆਂ ਜਾ ਰਹੀਆਂ, ਛੇਤੀ ਜਿਹੜਾ ਦੋਸ਼ੀਆਂ ਨੂੰ ਜਿਹੜਾ ਅਰੈਸਟ ਕਰ ਲਿਆ ਜਾਵੇ।